ਉਹ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੁਰਜ ਨੱਥੋਕੇ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਬੁਰਜ ਨੱਥੋਕੇ ਵਾਲੇ ਵੀਰ ਹੈਪੀ ਨੂੰ ਮਿਲਾਉਣ ਲੱਗੇ ਆ। ਮੰਨ ਲਓ ਵੀ ਇੱਕ ਬਿਲਕੁਲ ਤਾਜੀ ਸੂਈ ਗਿੱਲੀ ਮੈਂਹ, ਇੱਕ ਇਹ ਵਹਿੜ ਸੂਈ ਸਵਾਈ, ਇੱਕ ਸੱਜਣੋ ਇੱਕ ਆ ਜਰਸੀ ਗਊ, ਇਹ ਵੀ ਸੂਈ ਸਵਾਈ ਕਿੰਨੇ ਟਾਈਮ ਦੀ, ਇਹਦਾ ਵੀ ਲੇਖਾ ਜੋਖਾ ਜਿਹੜਾ ਵੀ ਹੋਇਆ ਸਾਂਝਾ ਪੁੱਛ ਕੇ ਭਰਾ ਤੋਂ ਕਰ ਦਿਆਂਗੇ। ਰਿਕੁਐਸਟ ਬੇਨਤੀ ਹਰ ਵੀਡੀਓ 'ਚ ਜਿਹੜਾ ਪਸ਼ੂ ਖਰੀਦਣਾ ਤੁਸੀਂ ਤਸੱਲੀ ਕਰਕੇ ਖਰੀਦਦਾਰੀ ਕਰਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਜੁੜਿਓ ਐਂਡ ਤੱਕ, ਆਜੋ ਤੋਰ ਤਾਰ ਕੇ ਵੇਹਣੇ ਆ, ਫਿਰ ਜਿੰਨਾ ਕੁ ਹੋ ਸਕਿਆ ਤੁਹਾਨੂੰ ਧਾਰਾ ਧੂਰਾ ਜਿਹੜੀ ਦੀ ਚਵਾਈ ਕਰਨ ਵਾਲੀ ਹੋਈ ਕਰਾ ਕੇ ਵਿਖਾਉਣੇ। ਹੈਪੀ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਕਿਰਪਾ ਸਤਿਗੁਰ ਦੀ, ਮਿਹਰ ਹੈ ਮਾਲਕ ਦੀ, ਮਿਹਰ ਮਿਹਰ ਮਾਲਕ ਦੀ ਤੇ।
ਸ਼ੁਕਰ ਆ ਦਾਤਾ ਮਿਹਰ ਹੀ ਰੱਖੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਐਡਰੈਸ ਦੱਸ ਦਈਏ ਭੈਣਾਂ ਭਰਾਵਾਂ,
ਐਡਰੈਸ ਆਪਣਾ ਭਾਜੀ ਪਿੰਡ ਬੁਰਜ ਨੱਥੂਕੇ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਨਾਮ ਮੇਰਾ ਹੈਪੀ ਆ। ਫੋਨ ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ।
ਇਹ ਤੇ ਕਰੇ ਸੰਪਰਕ।
ਹਾਂਜੀ।
ਤੇ ਅੱਜ ਤਿੰਨ ਵਿਖਾ ਦਈਏ, ਇਹਦਾ ਕੀ ਲੇਖਾ ਜੋਖਾ?
ਤਿੰਨ ਜੀ। ਇਹ ਭਾਜੀ ਤੀਜਾ ਸੂਆ, ਮੈਂ ਸੂਈ ਨੀਲੀ ਦੀ, ਇਹ ਰਾਤ ਸੂਈ, ਮੈਂ ਰਾਤ ਸੂਈ, ਉਹਨਾਂ ਦੇ ਘਰੇ ਸੂਪ ਹੀ ਕੱਲ ਤੇ ਆਪਾਂ ਰਾਤ ਲੈ ਕੇ ਆਏ ਜੀ।
ਠੀਕ ਆ, ਰਾਤ, ਹਾਂ ਰਾਤ ਲੈ ਕੇ ਆਏ, ਸੂਆ ਤੀਜਾ, ਗਿੱਲਾ ਨਾੜੂਆ।
ਹਾਂਜੀ। ਤੀਜਾ ਸੂਆ, ਗਿੱਲਾ ਨਾੜੂ ਮਗਰ ਜੀ।
ਓਕੇ, ਹੁਣ ਇਹਦਾ ਕੀ ਧਾਰਾ ਧੂਰਾ ਮੰਨੇ ਅਗਲਾ?
ਧਾਰਾ ਭਾਜੀ ਅਜੇ ਤੇ ਵੇਖੋ ਜੀ ਨਾਲ ਦੋ ਢਾਈ ਕਿਲੋ ਵਾਲਾ ਸਿਸਟਮ ਹੀ ਆ।
ਹਾਂ ਧਾਰਾ ਹੀ ਵੱਜਣੀਆਂ,
ਆਪਾਂ ਕਹੀਏ ਇਹਦੇ ਨੇ ਭਾਈ ਹੋਣੇ ਅੱਠ ਕਿਲੋ ਥੱਲੇ ਤੋਂ ਤੇ ਫਾਇਦਾ ਕੋਈ ਨਹੀਂ।
ਬਿਲਕੁਲ ਬਿਲਕੁਲ, ਵੀ ਧਾਰਾਂ ਵਿਖਾ ਸਕਦੇ
ਮੈਂ ਵੇਚਣ ਦਾ ਮਾਰਾ ਕਿ ਥੱਲੇ ਅੱਠ ਕਿਲੋ ਜੀ, ਇਹਨੇ ਪੰਦਰਾਂ ਦਿੱਤਾ ਵਾ ਦੁੱਧ, ਭਾਜੀ ਦਸ ਕਿਲੋ ਦੇਈ ਜਾਊਗੀ।
ਨਹੀਂ, ਧਾਰਾਂ ਵਿਖਾ ਸਕਦੇ ਵੀ ਸਾਫ ਸੁਥਰੀ ਆ।
ਹਾਂ, ਚੋਣ ਸਾਹਿਬ, ਚੋਣ ਤੇ ਵੀਰ ਮੇਰਾ ਕੋਈ ਲੈ ਵੀ ਆ ਪਾਵਾ ਇਸ ਦੋ ਕਿਲੋ ਬੱਚਿਆਂ ਨੂੰ ਪਿਆ ਕੇ ਕਿਲੋ ਡੇਢ ਕਿਲੋ ਚੋਇਆ, ਜ਼ਿਆਦਾ ਨਹੀਂ ਚੋਇਆ, ਵੀ ਦੋ ਕਿਲੋ ਸਾਰਾ ਚੋਇਆ ਬੱਚੇ ਨੂੰ ਪਿਆ ਪਊਗਾ ਸਮਝ ਲਓ ਜੀ।
ਠੀਕ ਆ, ਵੀ ਮੰਨ ਲਾ ਧਾਰਾਂ ਹੁਣ ਵਿਖਾ ਦਈਏ, ਫਿਰ ਧਾਰਾਂ ਵਿਖਾ ਦਈਏ, ਨਾਲੇ ਪਸਮਾ ਚ ਤੋਰ ਦਿਆਂਗੇ, ਫਿਰ ਆਪਾਂ ਕਿਹੜਾ ਵਿਹਲੀ ਕਰਨੀ ਹੈ।
ਹਾਂ, ਵੀ ਥਣ ਸਾਫ ਆ। ਹਾਂ ਹਾਂਜੀ ਹਾਂਜੀ ਹਾਂਜੀ।
ਲਾਖ ਬੱਚਾ ਕੱਟਾ ਕੇ ਕੱਟੀ ਯਾਰ, ਮੱਝਾਂ ਦੇ ਹੀ ਕੱਟੇ ਜਾਂਦੀਆਂ, ਕਰਾਂਗੇ ਕੀ ਯਾਰ,
ਕੱਟਾ ਜੀ ਕੱਟਾ। ਉਹ ਵੀਰ ਨੇ ਉਹਨੇ ਕੱਲ ਪਾਈ, ਜਿਹਨੇ ਸੱਤ ਅੱਠ ਪਾਈਆਂ, ਉਹ ਸਭ ਕੱਟੇ ਹੀ ਜਾਂਦਾ। ਪਤਾ ਨਹੀਂ ਕੀ ਇਹਨਾਂ ਨੂੰ ਖੀਰ ਹੋ ਗਈ ਭੈਣ ਚੋਦੀਆਂ ਨੂੰ, ਕੋਈ ਵੀ ਨਹੀਂ ਕੱਟੀ ਆਉਂਦੀ।
ਕਮਾਲ ਦੀ ਗੱਲ ਆ ਯਾਰ, ਕੀ ਕੁਦਰਤ ਨੇ ਭਾਣਾ ਮਨਜ਼ੂਰ ਆ, ਕੋਈ ਕੱਟੀ ਤਾਂ ਆਵੇ।
ਹਾਂ, ਤੇ ਭੁੱਲ ਭੁਲੇਖੇ ਕਦੇ ਕਦੀ ਦੇ ਦੇ
ਦਿਹਾੜੀ ਦੀਆਂ ਵੀਹ ਮਈਆਂ ਵੇਹਣੇ ਆ, ਵੀਹਾਂ ਮਗਰ ਉੱਨੀਆਂ ਮਗਰ ਕੱਟੇ ਆ ਤੇ ਇੱਕ ਮਗਰ ਕਿਤੇ ਭੁੱਲੀ ਚੁੱਕੀ ਭਾਵਾਂ ਕੱਟੀ ਆ ਜੇ।
ਭੁੱਲੀ ਚੁੱਕੀ ਮਗਰ ਵਾਕਈ ਭਾਜੀ ਕਟਾ ਕੋਟਾ ਆਉਂਦਾ ਕਦੇ।
ਲਓ ਵੀ ਸੱਜਣੋ, ਬੱਚਾ ਵੀਰ ਨੇ ਛੱਡਤਾ।
ਭਾਜੀ ਚਵਾਈ ਤੇ ਬਹੁਤੀ ਜ਼ਿਆਦੀ ਆ ਤੇ।
ਅੱਛਾ, ਬਸ ਧਾਰਾ ਹੀ ਵਿਖਾਉਣੀਆਂ ਆਪਾਂ।
ਹਾਂਜੀ,
ਹਾਂ ਨਹੀਂ ਚਵਾ ਚੰਗਾ ਲੱਗਾ ਹਨਾ।
ਇੱਧਰ ਦੇਖੋ ਭਾਜੀ, ਚੋਣ ਤੇ ਬਹੁਤੀ ਜ਼ਿਆਦੀ ਚੰਗੀ ਆ ਤੇ। ਲਓ
ਓਕੇ, ਨਾਲੇ ਅਜੇ ਪਸਮੀ ਨਹੀਂ ਹਨਾ,
ਹਾਂਜੀ ਹਾਂਜੀ।
ਚੋਣ ਦੀ ਸਾਫ ਆ।
ਚੋਂ ਦੇ ਭਾਜੀ ਲਓ, ਇਹਦੇ ਪਸਮਾ ਛੁੱਟਿਆ ਤੇ ਪਸਮਾ ਤੇ ਲਓ।
ਪਸਮਿਆ ਹੁਣ ਦੇਖਾਂ।
ਗਿਫਟ ਹੀ ਆ ਭਾਜੀ ਜਿਹੜਾ ਆਪਾਂ ਭਾ ਦੇ ਦੇਣਾ, ਫਾਲੋ ਫਾਲੋ ਹੀ ਹੋ ਜਾਣਾ ਇਹਦਾ ਤੇ।
ਅੱਛਾ, ਕਿੰਨੇ ਦੀ ਦੇ ਦਈਏ ਫਿਰ?
ਆ
ਨਵੇੜ ਹੀ ਦਈਏ ਕੰਮ।
ਇਹ ਭਾਜੀ ਮੁੱਲ ਕਰ ਨੂੰ ਅੱਸੀ ਕਰ ਲਈਏ, ਪਝੱਤਰ ਕਰ ਲਈਏ, ਇਹਦੀ ਹਾਂ ਨਾ ਆਪਾਂ ਦੇਣੀ ਨਾ ਭਾਜੀ, ਇਹ ਤਰੇਹਠ ਹਜ਼ਾਰ ਦੀ ਮੈਂ ਦੇਣੀ ਆ।
ਉਤਰੇ ਆਈ ਓਏ। ਅੱਛਾ,
ਤਿਹੱਤਰ ਹਜ਼ਾਰ ਦੀ ਸੱਚ, ਤਰੇਹਠ ਦੀ ਨਹੀਂ, ਤਿਹੱਤਰ ਹਜ਼ਾਰ ਦੀ। ਕੰਮ ਉਹਦਾ ਗਲਤ ਹੋ ਗਿਆ, ਤਿਹੱਤਰ ਹਜ਼ਾਰ ਦੀ ਦੇਣੀ ਆ।
ਹੈਂ ਵੇ ਲਾ ਹੁਣ।
ਨਹੀਂ ਨਹੀਂ, ਤਿਹੱਤਰ ਹਜ਼ਾਰ ਦੀ ਦੇਣੀ ਹੈ, ਨਹੀਂ ਤੇ ਲਈ ਵੀ ਨਹੀਂ ਪਾ।
ਹਾਂ, ਮੈਂ ਕਿਹਾ ਤਰੇੜ ਦੀ ਦੇਣੀ ਓਏ।
ਨਹੀਂ ਭਾਜੀ, ਤਿਹੱਤਰ ਹਜ਼ਾਰ ਦੀ।
ਕੀ ਚੱਕਰ ਪੈ ਗਿਆ ਸੀ? ਭੁਲੇਖਾ ਪੈ ਗਿਆ।
ਭੁਲੇਖਾ ਪੈ ਗਿਆ, ਭੁਲੇਖਾ। ਇਹਨੇ ਜੀ ਮੈਂ ਆਪਦੀ ਵੀ ਨਹੀਂ ਲਈ ਤੇ।
ਅੱਛਾ,
ਹਾਂ, ਆਏ ਲੈ ਭਾਜੀ, ਮੈਂ ਆ ਗਈ ਆ।
ਬਾ ਤੋਰ ਇਹਨੂੰ ਖੋਲ ਕੇ, ਕੋਈ ਨਹੀਂ।
ਲਓ
ਓਕੇ ਆ,
ਲਓ ਜੀ,
ਕਢਾ ਦੇ ਇਹਦਾ ਗੇੜਾ। ਤਿਹੱਤਰ ਹਜ਼ਾਰ ਦੀ ਤਾਜੀ ਸੂਈ,
ਤਿਹੱਤਰ ਹਜ਼ਾਰ ਦੀ ਭਾਜੀ, ਤਾਜੀ ਸੂਈ। ਦੁੱਧ ਭਾਜੀ ਦਸ ਕਿਲੋ ਦੇਈ ਜਾਊਗੀ ਮੈਂ।
ਦਸ ਕਿਲੋ ਦੁੱਧ ਦੀ।
ਹਾਂਜੀ, ਖੁੱਲਾ ਡੁੱਲਾ ਨਾ ਦੁੱਧ ਦੇਈ ਜਾਊਗੀ ਭਾਈ।
ਕਿਆ ਬਾਤ ਆ।
ਭਾਈ ਨੀਲੀ ਦਾ ਪੱਖ ਆ।
ਹਾਂ, ਨਹੀਂ ਦੇਊਗੀ ਵਿਚਾਰੀ ਜਿੰਨੇ ਜੋਗੀ ਚੰਗੀ ਆ।
ਹਾਂਜੀ,
ਨਾਲੇ ਤਾਜੀ, ਬੱਚਾ ਬੜਾ ਤਕੜਾ ਦੇਗੀ ਓਏ ਕੱਟਾ।
ਤੈਨੂੰ ਤੁਹਾਨੂੰ ਭਾਈ ਕਹਿੰਦੇ ਕੱਟੇ ਨੇ ਅੱਧੀ ਕਰਤੀ ਆ ਤੇ।
ਹਾਂ, ਅੱਧੀ ਕਰਤੀ ਮੈਂ ਇਹਨੂੰ ਵਿਚਾਰੀ ਨੂੰ, ਕੱਟਾ ਹੀ ਖਾ ਗਿਆ ਯਾਰ। ਵਾਕਿਆ ਹੀ ਕੋਈ ਸ਼ੱਕ ਨਹੀਂ। ਇਹਦਾ ਹਜੇ ਮੰਨ ਲਗੇ ਵੀ ਜਾਪੇ 'ਚ ਹੀ ਆ ਵਿਚਾਰੀ ਹਜੇ ਤੈ ਤੂੰ ਪਸਮਾ ਚੰਗਾ ਸੱਟ ਗਈ ਓਏ।
ਹਾਂਜੀ ਹਾਂਜੀ। ਅਜੇ ਤੁਹਾਨੂੰ ਪਤਾ ਭਾਜੀ ਦੋ ਅਸਕਰ ਨੂੰ ਇਹਨੇ ਅੱਠਾਂ ਦਸਾਂ ਦਿਨਾਂ ਨੂੰ ਕੋਈ ਗੱਲ ਵਿਖਾਉਣੀ ਆ ਬਸ ਜੀ।
ਹਾਂ, ਮਾੜਾ ਮੋੜ ਦਾਣਾ ਪਾਣੀ ਖਾ ਕੇ
ਬਾਕੀ ਇਹੋ ਜੀ ਨਹੀਂ ਕੋਈ ਗੱਲ, ਭਾਵੇਂ ਫੇਰ ਬੈਠੇ ਰਹੋ। ਲਓ
ਧਾਰ ਮੰਗਦੀ ਓਏ ਵਿਚਾਰੀ, ਗੁਣ ਚੰਗੇ ਆ।
ਲੈ, ਉਹ ਜੀ ਨਹੀਂ ਗੱਲ ਐ, ਠੰਡੀ ਧੀਰੀ ਆ। ਆ ਲਓ ਜੀ,
ਹਾਂ, ਵੀ ਗਲੀ 'ਚ ਵੀ ਖਿਲਾਰ ਕੇ ਭਵਾਂ ਦੀ ਤੇ ਧਾਰਾ ਮਾਰ ਲਓ।
ਜਿੱਥੇ ਮਰਜੀ। ਹਾਂਜੀ, ਬਸ ਜੀ।
ਹੈਂ,
ਲਓ, ਏਡੀ ਠੰਡੀ ਧੀਰੀ ਨਹੀਂ ਤੇ ਕਈ ਮੈਂ ਤਾਜੀ ਭੱਜ ਕੇ ਬੱਚੇ ਨੂੰ ਜਾਂਦੀ, ਪਰਵਾਹ ਨਹੀਂ ਕੋਈ ਇਹਨੂੰ।
ਸਿਆਣੀ ਵਾਲੀ ਆ।
ਹਾਂਜੀ, ਬਸ ਵੇਖ ਲਓ, ਐ ਠੰਡੀ ਧੀਰੀ ਕਰਮ ਵਾਲੀ।
ਲੈ ਚੱਲ ਫਿਰ। ਤੇ ਰੇਟ ਵੀ ਬਿਲਕੁਲ ਜਾਇਜ਼,
ਜੈ ਮੁਫਤ ਦਾ ਸਿਸਟਮ ਹੀ ਆ ਤੇ ਤਿਹੱਤਰ ਹਜ਼ਾਰ ਦੀ।
ਤਿਹੱਤਰ ਹਜ਼ਾਰ ਕਿ ਤਰੇਹਠ?
ਨਹੀਂ, ਤਿਹੱਤਰ ਤੇ ਤਰੇਹਠ ਸੌ ਤੇ ਆਪਦੇ ਉੱਡ ਜਾਣੇ ਆ ਤੇ।
ਭੁਲੇਖਾ ਪੈ ਗਿਆ ਵਾਕਿਆ ਹੀ। ਮੈਂ ਹਾਂ ਇਹ ਤਾਂ ਕਮਾਲ ਕਰਤੀ ਜਦੋਂ ਕਹਿੰਦਾ ਤਰੇਹਠ, ਕਿੱਥੋਂ ਲਿਆਇਆ ਖੋਲ ਕੇ?
ਆਹੋ, ਨਹੀਂ, ਸ਼ੋਰ ਹੀ ਜਿਆਦੀ, ਸ਼ੋਰ ਹੀ ਜਿਆਦੀ ਖੁੱਲੀ ਹੋ ਚੱਲੀ ਸੀ ਹੁਣੇ।
ਛੋੜ ਹੀ ਜ਼ਿਆਦੇ ਖੁੱਲੀ ਹੋ ਗਈ ਸੀ। ਹੈਂ, ਚਾ ਕੋਈ ਨਹੀਂ।
ਹਾਂ ਹਾਂ, ਹੋ ਜਾਂਦੀ ਭਾਜੀ ਗਲਤੀ ਬਾਤ ਕਰ।
ਤਿਹੱਤਰ ਹਜ਼ਾਰ ਦੀ ਸੱਜਣੋ।
ਤਿਹੱਤਰ ਹਜ਼ਾਰ ਦੀ ਬਸ ਦੇਣੀ ਆ ਭਾਜੀ।
ਠੀਕ ਆ।
ਸੀਲ ਵੇਖ ਲਓ ਭਾਜੀ ਕਿੱਦਾਂ ਲਓ।
ਹਾਂ ਯਾਰ,
ਬਾਕੀ ਵਿਰਲ ਵੁਰਲ ਚੰਗਾ ਭਾਜੀ, ਅਜੇ ਨੇ ਖਾ ਪੀ ਕੇ ਬਾਨਾ।
ਬਣਨਾ ਵਿਚਾਰੀ ਨੇ
ਵੇਖੋ ਚਵਾਈ ਚੂਈ
ਵਾਕਿਆ ਹੀ।
ਬਹੁਤੀ ਚੋਣ ਚੰਗੀ ਆ।
ਤੇ ਆ ਜਾ ਹੁਣ ਆ ਬੈਠ ਤੇ।
ਇਹਦਾ ਕੀ ਹਿਸਾਬ? ਇਹਨੂੰ ਤੋਰ ਪਹਿਲਾਂ।
ਇਹ ਭਾਜੀ ਦੂਜਾ ਸੂਆ ਸੂਈ ਜੋ, ਮੂੰਹ ਤੋਂ ਚਾਰ ਦੰਦ, ਪਰਸੋਂ ਸੂਈ, ਵੱਛਾ ਮਗਰ ਆ।
ਦੂਜਾ ਸੂਆ ਆ ਆ ਆ ਬੱਚਾ। ਠੀਕ ਆ, ਓਕੇ।
ਹਾਂਜੀ,
ਚੱਲ ਪੁੱਤ ਚੱਲ।
ਨੌ ਕਿਲੋ ਬੋਲਾ ਭਾਜੀ, ਜਿੱਦਾਂ ਮਰਜ਼ੀ ਕੋਈ ਲੀਟਰ ਮਾਰ ਕੇ ਲੈ ਜੇ, ਹੁਣ
ਅੱਠ ਪੱਕਾ ਚਵਾ ਦਈਏ।
ਗਰੰਟੀ ਵਾਲਾ ਹੋਊਗਾ ਜੀ।
ਠੀਕ ਆ, ਅੱਠ।
ਹਾਂਜੀ,
ਹੁਣ ਇਹਦੇ ਕੋਲੇ ਕੋਈ ਬੌਲਾ ਮੰਨ ਲੈ, ਦੁੱਧ ਮੰਨ ਲੈ ਜੇ।
ਹੈ ਠੰਡੀ ਧੀਰੀ ਆ।
ਕਿਆ ਬਾਤ, ਇਹ ਠੰਡੀ ਤਾਂ ਬਹੁਤ ਆ ਹਨਾ ਵਿਚਾਰੀ, ਚੋਣ ਬੜਾ ਮੋਟਾ।
ਲਓ ਇਹ ਲਓ ਜੀ, ਬਹੁਤ ਹੀ ਜ਼ਿਆਦੀ ਚੋਣ, ਆਪਾਂ ਬਾਲਟੀ ਚਵਾਵਾਂਗੇ।
ਅੱਛਾ ਲੈ ਚੱਲ ਫਿਰ ਭੱਜ ਕੇ ਉੱਥੇ ਹੀ ਠੰਡੀ ਵਿਖਾ ਦਿਆਂਗੇ।
ਆ ਲੈ,
ਠੀਕ ਆ, ਠੀਕ।
ਚਾਰ ਦੰਦ ਜੋ ਮੂੰਹ ਤੋਂ।
ਮੂੰਹੋਂ ਚਾਰ ਦੰਦ, ਸੂਆ ਦੂਜਾ।
ਹਾਂਜੀ,
ਕਿਆ ਬਾਤ ਆ।
ਪਰਸੋਂ ਸੂਈ ਭਾਜੀ, ਸ਼ਾਮੀ ਪਈ, ਬੱਚੇ ਦਾ ਨਾੜੂ ਨਾਲ ਹੈ ਜੀ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ,
ਬੰਦ ਦੇ ਕੇ ਬੱਚਾ ਛੱਡਣਾ,
ਬੱਚਾ ਛੱਡ ਦੇ ਨੇ ਭਾਵੇਂ ਛੱਡ ਦੋ, ਜਿੱਦਾਂ ਮਰਜ਼ੀ ਕਰ ਲਓ, ਪਤਾ ਨਹੀਂ ਕਿਹਦਾ।
ਛੱਡ ਲਾ ਮਾੜਾ ਜਿਹਾ, ਅਗਲਾ ਕਹਿੰਦਾ ਵੀ
ਸਹੀ ਗੱਲ ਭਾਈ ਤੁਹਾਡੀ।
ਹਾਂ ਨਹੀਂ ਠੀਕ ਆ, ਤਾਜੀ ਆ, ਮਾਰੀ ਬੜਕ ਹਨਾ।
ਆ ਬੱਚਾ ਜਰਸੀ ਦਾ ਪਾ ਗਈ, ਅਗਲਾ ਮੰਨਦਾ ਨਹੀਂ ਕੋਈ, ਪਰ ਸੂੰਦੀ ਦੀ ਸਾਰੀ ਜੇਰ ਦੀ ਵੀਡੀਓ ਆਪਣੇ ਕੋਲ ਹੈਗੀ ਆ ਜੀ।
ਨਹੀਂ ਨਹੀਂ ਨਹੀਂ, ਰੰਬੀ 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 ਆ, ਲੋੜ ਆ।
ਆਹਾ, ਉਹਨੇ ਕਈ ਫਿਰ ਘਰਾਂ ਵਾਲੇ ਕਹਿ ਦਿੰਦੇ ਭਾਈ ਵੰਗਿਆ ਲੈਂਦੀ ਆ ਇਹ।
ਹਾਂ ਬੁੜੀਆਂ ਨੇ ਚੋਣੀ, ਸਾਈਡ ਤਾਂ ਛੱਡ ਲਾ ਓਏ।
ਮੈਂ ਕਹਿੰਦਾ ਆ ਗਈ
ਬਾਤ ਆ। ਲਓ ਵੀ ਸੱਜਣੋ, ਪਸਮੇ ਆਈ ਜੀ ਗਾਂ, ਸੀਲ ਬਹੁਤ ਆ ਸੱਜਣੋ।
ਪਸਮਾਈ ਜੋ।
ਹੋਰ ਗੱਲਾਂ ਦੀਆਂ ਗੱਲਾਂ, ਜੇ ਜਾਇਜ਼ ਜੇ ਪੈਸੇ ਲਾਉਣੇ, ਘਰੇ ਦੁੱਧ ਪੀਣਾ ਨਾ ਯਾਰ, ਤੇ ਬੇਫਿਕਰ ਹੋ ਕੇ ਹੀ ਮੰਗਾ ਲਿਓ, ਗਾਂ ਚੰਗੀ ਰਹੂਗੀ।
ਮੈਂ ਕਹਿੰਦਾ ਭਾਜੀ ਠੰਡੀ ਧੀਰੀ ਬਹੁਤ ਜ਼ਿਆਦੀ ਕਰਮ।
ਕਿਆ ਬਾਤ ਆ, ਬਾਲਟੀ ਦਾ ਖੜਕਾ ਤਾਂ ਗਵਾਂਢੀਆਂ ਘਰੇ ਸੁਣੂਗਾ। ਹੈ
ਤੇ ਹੋਰ ਜੀ
ਜੱਟਾ, ਬੜੀ ਚੋਣ ਲੱਗੀ ਗਾਂ ਨੂੰ। ਇਹ ਦੁੱਧ ਵੀ ਚੰਗਾ ਦੇ ਜੂਗੀ ਯਾਰ, ਦੁੱਧ ਵਧੀਆ ਦੇਈ ਜਾਣਾ ਨੇ।
ਬਹੁਤ ਹੀ ਜ਼ਿਆਦੀ ਭਾਜੀ ਹੈ ਭਾਜੀ। ਬਾਰਾਂ ਕਿਲੋ ਦੁੱਧ ਦੇਣਾ, ਬਾਰਾਂ ਤੇਰਾਂ ਕਿਲੋ, ਦਸ ਗਿਆਰਾਂ ਕਿਲੋ ਪਹਿਲਾਂ ਨੇ ਦਿੱਤਾ ਏ।
ਹੁਣ ਕਿੰਨੇ ਦੀ ਦੇ ਦੇਣੀ ਗਾਂ ਅੱਜ ਇਹ?
ਇਹ ਭਾਜੀ ਮੁੱਲ ਕੋਈ ਮਰਜ਼ੀ ਕਰ ਲਈਏ, ਚਾਲੀ ਕਰ ਲਈਏ, ਪੰਤਾਲੀ ਕਰ ਲਈਏ, ਅਠੱਤੀ ਹਜ਼ਾਰ ਦੀ ਵੜਾਣਾ ਭਾਈ ਦੇਣੀ ਆਪਾਂ।
ਅੱਛਾ, ਦੋ ਘੱਟ ਚਾਲੀ ਹਜ਼ਾਰ ਦੀ ਲੈਣਾ, ਬੋਝੇ 'ਚ ਪਾਉਣਾ ਕਿ ਬਾਹਰ?
ਦੋ ਘੱਟ ਚਾਲੀ ਲੈਣਾ ਬਸ ਜੀ। ਹਾਂਜੀ, ਜਿਹ ਚ ਮਰਜ਼ੀ ਉਹ ਚ ਹੀ ਪਾਵਾਂਗੇ ਤੇ
ਠੀਕ ਹੈ, ਠੀਕ ਹੈ। ਮਗਰਲਿਆਂ 'ਚ ਮਾਰਦੇ ਦੋ ਕਾ ਕਿ ਚੋ ਕੇ ਵਿਖਾਉਣਾ ਪਿਆ।
ਚੋ ਹੀ ਦੇਣੀ ਭਾਜੀ ਦੇ
ਲੈ
ਆ ਵਿਖਾਉਂਦੀ ਆ ਉਰਲਾ, ਬਾਕੀ ਧਾਰਾਂ ਤੋਂ ਵੱਧ ਹੀ ਹੋਣੀਆਂ ਇਹਦੇ ਚ।
ਹੂੰ ਠੀਕ ਆ,
ਹਾਂਜੀ, ਕਿਉਂਕਿ ਭਾਜੀ ਕੋਈ ਆਨਲਾਈਨ ਮੰਗਾ ਲੇ, ਆਪਾਂ ਲਾਮਾ ਨਹੀਂ ਲੈਣਾ ਕਿਸੇ ਚੀਜ਼ ਦਾ।
ਦੋ ਘੱਟ ਚਾਲੀ।
ਹਾਂਜੀ, ਲਓ ਜੀ,
ਇਹ ਠੰਡੀ ਵਾਲਾ ਵਿਚਾਰੀ ਚ ਗੁਣ ਬਾਹਲਾ, ਛੱਡਦੀ ਬਾਅਦ ਚ।
ਆ ਬੱਚੇ ਨੂੰ ਛੱਡ ਦਈਏ ਭਾਜੀ, ਵੀ ਦੇ ਦਿਆਂਗੇ।
ਅੱਠ ਕਿਲੋ
ਹਾਂਜੀ, ਪਰਸੋਂ ਸੂਈ ਭਾਜੀ, ਬਾਰਾਂ ਤੇਰਾਂ ਕਿਲੋ ਦੁੱਧ ਇਹਨੂੰ ਆਂਦਾ ਵੀ ਕੀ ਜੇ ਹਿਸਾਬ ਲਾ ਲਈਏ ਤੇ ਬੋਲਾ ਬੰਦਾ ਜੇ, ਠੰਡੀ ਧੀਰੀ ਆ।
ਆਂਦਾ ਕੀ ਆ ਬਾ। ਠੀਕ ਆ, ਠੀਕ ਆ, ਖੱਟਾ ਧੰਨਵਾਦ। ਬਾਕੀ ਚੋਣ ਚਾਨ ਦੀ ਪੂਰੀ ਠੰਡੀ ਇਹ ਵੀ।
ਮੈਂ ਕਹਿੰਦਾ ਭਾਜੀ ਅਗਲਾ ਇੱਥੇ ਆ ਜਾਓ, ਕੋਈ ਤਿੰਨਾਂ ਡੰਗਾਂ ਦੇ ਆਪਣੇ ਥਣਾਂ ਦੀ ਗਾਰੰਟੀ, ਇਹਦੇ ਕੋਲ ਅੱਠ ਕਿਲੋ ਬੋਲਾ ਜੋ, ਉਹਦੇ ਕੋਲ ਜੇ ਧਾਰਾਂ ਸੱਜਣ ਜੋ।
ਹਾਂ, ਉਹ ਤਾਂ ਧਾਰਾਂ ਹੀ ਆ।
ਕਿਉਂ ਭਾਜੀ, ਤੁਹਾਡੇ ਸਾਹਮਣੇ ਜੇ ਇਹਦੇ ਕੋਲ ਛੇ ਕਿਲੋ ਦੁੱਧ ਆ।
ਤੇ ਇਹਦੇ ਕੋਲੇ ਛੇ ਕਿਲੋ ਦੁੱਧ ਦੇ ਦੇਣੀ ਉੱਨੀ ਹਜ਼ਾਰ ਦੀ, ਦੋ ਸੌ ਛੋੜ।
ਹਾਂ, ਉੱਨੀ ਹਜ਼ਾਰ ਦੀ ਦੋ ਸੌ ਛੋੜ ਆ।
ਮਗਰ ਵੱਛੀ
ਇਹਦਾ ਆਪਾਂ ਲੈਣਾ ਅਠੱਤੀ ਹਜ਼ਾਰ ਦੋ ਸੌ ਛੋੜ।
ਇਹਦੀ ਸੂਈ ਸਾਈ ਦੀ ਆਪਣੇ ਕੋਲੇ।
ਸਾਰੀ ਵੀਡੀਓ ਭਾਜੀ, ਸਾਰੀ ਵੀਡੀਓ ਦਊਂਗਾ। ਚਾਲੀ ਦੀ ਬੰਦੇ ਨੇ ਆਪ ਲਈ ਸੀ, ਬਣੀ ਸਣੀ ਵੀ ਚੰਗੀ ਸੀ।
ਹਾਂ, ਓਕੇ, ਸਣੀ
ਰਾਜਲ ਚੈਨਲ ਦੇ ਗੱਬਣ ਦੀ ਪਈ ਵੀ ਵਿਖਾ ਵੀ ਦਵਾਂਗੇ, ਪੱਕਾ ਸਬੂਤ ਆ।
ਓਕੇ, ਪੱਕਾ ਸਬੂਤ।
ਹਾਂਜੀ, ਵੀਹ ਦਿਨੇ ਸਾਰੀ ਸੂਈ ਹੋ ਜਾਏਗਾ।
ਠੀਕ ਹੈ, ਠੀਕ ਆ।
ਵੱਛੀ ਦਿੱਤੀ ਹੋ, ਵੱਛੀ ਵਾਲਾ ਕੋਈ ਇਹ ਨਾ ਕਦੇ ਪਤਾ ਨਹੀਂ ਲਿਆਂਦੀ ਆ, ਉਹ ਆ ਜੋ ਆ, ਬਾਕੀ ਕੋਈ ਚੱਕਰ ਨਹੀਂ।
ਹਾਂ, ਓਕੇ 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 ਓਕੇ, ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ।
ਹਾਂਜੀ।